ਹੈ ਗਲਤ ਮਾਰ, ਗਲਤ ਕਿਹਾ ਉਹਨੇ। ਅਸੀਂ ਕਿਤੇ ਐਨਸੀਸੀ, ਅਸੀਂ ਵੀ ਰਹੇ ਹਾਂ ਐਨਸੀਸੀ।
ਸਹੀ ਆ।
ਐਨਸੀਸੀ ਚ ਰਹੇ ਆ।
ਤੂੰ ਰਿਹਾ ਤਾਂ ਹੈਗਾ, ਤੈਨੂੰ ਪਤਾ ਸਾਰਾ।
ਹਾਂਜੀ, ਮੈਂ ਅਮਨਦੀਪ ਸਿੰਘ ਲਾਲ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸੂਬਾ ਮੀਤ ਪ੍ਰਧਾਨ। ਅੱਜ ਜੋ ਪਿੰਡ ਖਾੜੇ ਦੇ ਵਿੱਚ ਜੋ ਮੋਰਚਾ ਲੱਗਿਆ, ਮੋਰਚਾ ਪਹਿਲਾਂ ਕਾਫੀ ਟਾਈਮ ਦਾ ਲੱਗਿਆ ਹੋਇਆ, ਪਰ ਅੱਜ ਇੱਥੇ ਪ੍ਰਸ਼ਾਸਨ ਦੀ ਤੇ ਸਰਕਾਰਾਂ ਦੀ ਜੋ ਧੱਕੇਸ਼ਾਹੀ ਹੈ, ਨਲਾਇਕੀ ਹੈ, ਵੇਖਣ ਨੂੰ ਮਿਲੀ ਆ। ਅੱਜ ਰਾਤ ਦਾ ਪੂਰੇ ਪ੍ਰਸ਼ਾਸਨ ਨੇ ਜਲੰਧਰ ਤੱਕ ਦੇ ਅਧਿਕਾਰੀ ਇਹਨਾਂ ਨੇ ਇੱਥੇ ਬੁਲਾਏ ਹੋਏ ਨੇ, ਪੂਰੇ ਪਿੰਡ ਨੂੰ ਘੇਰਾ ਪਾਇਆ ਹੋਇਆ। ਜੋ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਆਗੂ ਸੀ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੋਇਆ ਤੇ ਉਹਦੇ ਸੰਬੰਧ ਇਹਨਾਂ ਨੂੰ ਸ਼ਾਇਦ ਭੁਲੇਖਾ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਅਸੀਂ ਅਹ, ਜੋ ਫੈਕਟਰੀ ਹੈ ਚਲਾ ਲਾਂਗੇ, ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਫੈਕਟਰੀਆਂ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਦੀਆਂ। ਜੇ ਕੱਲ ਨੂੰ ਤੁਸੀਂ ਅੱਜ ਜੇ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰਦਾ ਤਾਂ ਫਿਰ ਕੱਲ ਨੂੰ ਸਮਾਨ ਲੈ ਕੇ ਆਉਣਾ ਫੈਕਟਰੀ ਦੇ ਵਿੱਚ, ਉਹ ਵੀ ਤਾਂ ਪਿੰਡ ਦੇ ਵਿੱਚ ਹੀ ਲੰਘ ਕੇ ਜਾਣਾ। ਤੇ ਅਸੀਂ ਕਿਸੇ ਵੀ ਕੀਮਤ ਵਿੱਚ ਇਹ ਫੈਕਟਰੀ ਨਹੀਂ ਚੱਲਣ ਦੇਵਾਂਗੇ। ਜੇ ਕਿ ਸਾਡਾ ਕੋਈ ਸ਼ੌਕ ਨਹੀਂ ਹੈ, ਸਾਡੀ ਮਜਬੂਰੀ ਆ। ਜੋ ਪਿੰਡ ਦੇ ਲੋਕਾਂ ਨੇ ਜਿਨ੍ਹਾਂ ਨੇ ਇੱਥੇ ਰਹਿਣਾ, ਉਹਨਾਂ ਨੂੰ ਜੋ ਕੈਂਸਰ ਵੰਡਣਾ ਇਹਨਾਂ ਨੇ ਫੈਕਟਰੀ ਨੇ, ਉਹ ਅੱਜ ਤਾਂ ਵੈਸੇ ਹੀ ਅੱਜ ਕੱਲ੍ਹ ਤਾਂ ਬਿਮਾਰੀਆਂ ਕਿੰਨੀਆਂ ਵੱਧ ਗਈਆਂ ਜੀ। ਆਪਣੇ ਵੀਹ ਵੀਹ ਸਾਲ ਦੇ ਜਵਾਕਾਂ ਨੂੰ ਅਟੈਕ ਹੋਈ ਜਾਂਦਾ। ਅੱਗੇ ਪਿੰਡ 'ਚ ਇੱਕ ਦੇ ਬਜ਼ੁਰਗ ਨੂੰ ਅਟੈਕ ਹੋ ਜਾਂਦਾ ਸੀ ਤਾਂ ਸਾਰੇ ਪਿੰਡ 'ਚ ਉਹ ਚੀਜ਼ ਚਲੋ ਵੀ ਗੱਲ ਫੈਲਦੀ ਸਾਰੇ ਪਿੰਡ 'ਚ, ਇਹ ਫਲਾਣੇ ਅਟੈਕ ਹੋ ਗਿਆ। ਅੱਜ ਕੱਲ੍ਹ ਤਾਂ ਵੀਹ ਵੀਹ ਸਾਲ ਦੇ ਬੱਚੇ ਦੇਖੇ ਉਹਨਾਂ ਨੂੰ ਅਟੈਕ ਹੋਈ ਜਾਂਦਾ। ਇਹ ਫੈਕਟਰੀ ਅਸੀਂ ਏਦਾਂ ਨਹੀਂ ਚੱਲਣ ਦੇਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਫੈਕਟਰੀ ਮਾਲਕ ਨੇ ਉਹਨਾਂ ਨੂੰ ਸਮਝਾਉਣ ਵੀ ਆਪਦਾ ਹੱਕ ਕਿਤੇ ਹੋਰ ਪਾਸੇ ਪ੍ਰੋਜੈਕਟ ਆ ਉਹ ਲੈ ਜਾਣ।